ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਸੰਗਤ ਦੇ ਬੜੇ ਫੋਨ ਆਏ ਕਿ ਇਹ ਦੱਸੋ ਵੀ Chandi di Vaar ਦੇ ਨਾਲ ਕਿਹੜੇ-ਕਿਹੜੇ ਕਾਰਜ ਹੋ ਸਕਦੇ ਨੇ। ਤੇ ਪਹਿਲਾਂ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਇਦਾਂ ਵੀਡੀਓ ਕੋਈ ਨਾ ਕੋਈ ਵੀਡੀਓ ਆਪਾਂ ਅਪਡੇਟ ਕਰਦੇ ਹੀ ਰਹਿੰਦੇ ਹਾਂ ਰੋਜ਼ਾਨਾ ਹੀ, ਤੇ ਸੰਗਤ ਨੂੰ ਦੱਸਦੇ ਹੀ ਰਹਿੰਦੇ ਹਾਂ ਵੀ ਆਹ ਬਾਣੀ ਨਾਲ ਇਹਦੀ ਵਿਧੀ ਇਦਾਂ। ਵਿਧੀ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ, ਪਰਹੇਜ਼ ਤੋਂ ਬਿਨਾਂ ਕੋਈ ਇਲਾਜ ਨਹੀਂ। ਜਿੰਨਾ ਚਿਰ ਪਰਹੇਜ਼ ਨਹੀਂ, ਓਨਾ ਚਿਰ ਇਲਾਜ ਨਹੀਂ ਹੁੰਦਾ। ਤੇ ਜਿੰਨੀਆਂ ਵੀ ਬਿਮਾਰੀਆਂ, ਉਹਨਾਂ ਦੇ ਨਾਲ ਨਾਲ ਪਰਹੇਜ਼ ਹੁੰਦਾ। ਇਸੇ ਕਰਕੇ ਜਿੰਨੀਆਂ ਵੀ ਬਾਣੀਆਂ, ਉਹਨਾਂ ਦੇ ਨਾਲ ਨਾਲ ਵਿਧੀਆਂ ਨੇ, ਵਿਧੀਆਂ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ। ਇਸੇ ਕਰਕੇ ਸੰਗਤ ਪੁੱਛਦੀ ਸੀ ਵੀ Chandi di Vaar ਦੇ ਪਾਠ ਦੇ ਨਾਲ ਹਰ ਇੱਕ ਮੋਰਚਾ ਫਤਿਹ ਹੋ ਸਕਦਾ? ਹਾਂਜੀ, Chandi di Vaar ਦੇ ਪਾਠ ਦੇ ਨਾਲ ਹਰ ਇੱਕ ਤਰ੍ਹਾਂ ਦਾ ਮੋਰਚਾ ਫਤਿਹ ਹੋ ਸਕਦਾ। ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਹੋਵੇ, ਕੋਈ ਮਸਾਣੀ ਕਹਿ ਦੇ ਵੀ ਤੇਰੇ ਮਗਰ ਮਸਾਣੀ ਲੱਗੀ ਆ, ਅਘੋਰੀ ਲੱਗੀ ਆ, ਕਿਸੇ ਵਿੱਚ ਚੀਜ਼ ਬੋਲਦੀ ਆ, ਕਈਆਂ 'ਚ ਚੀਜ਼ਾਂ ਬੋਲਦੀਆਂ ਹੁੰਦੀਆਂ, ਭੂਤ ਪ੍ਰੇਤ ਜਿੰਨ ਖਬੀਸ ਮਰਿਆ ਗਲਿਆ ਜੋ ਵੀ ਹੈ, ਪਿੱਤਰ ਪਿੱਤਰ ਦੋਸ਼, ਕਰਮ ਦੋਸ਼, ਕੁਛ ਵੀ ਹੈ, ਗ੍ਰਹਿ ਦੋਸ਼, ਕੁਛ ਵੀ ਲੱਗਿਆ ਹੋਵੇ, ਕੋਈ ਕਹਿ ਦੇ ਵੀ ਤੇਰਾ ਇਦਾਂ ਦਾ ਕਾਰਜ ਹੈ, ਤੁਸੀਂ ਘਰ ਦੇ ਵਿੱਚ Chandi di Vaar ਦੇ ਗਿਆਰਾਂ ਪਾਠ ਵਿਧੀ ਨਾਲ ਕਰੋ ਰੋਜ਼ਾਨਾ, ਜਾਂ ਪੰਜ ਪਾਠ ਵਿਧੀ ਨਾਲ। ਵਿਧੀ ਆਪ ਸੰਗਤ ਨੂੰ ਵੀਡੀਓ ਦੇ ਵਿੱਚ ਦੱਸੀ ਹੋਈ ਹੈ ਤੇ ਜਿਹੜੀ ਆਪਾਂ ਵਿਧੀ ਪਾਈ ਹੋਈ ਹੈ ਵੀਡੀਓ ਦੀ, ਉਹਦੇ ਚੋਂ ਵਿਧੀ ਤੁਸੀਂ ਜਾਣ ਸਕਦੇ ਹੋ। ਫਿਰ ਸ਼ਾਸਤਰ ਪ੍ਰਕਾਸ਼ ਕਰਕੇ ਪਾਠ ਕਰਨਾ ਇਹ ਜ਼ਰੂਰੀ ਹੈ। ਤੇ ਪੌੜੀ ਪੌੜੀ ਤੇ ਫਲ ਦਾ ਝਟਕਾ ਕਰਨਾ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੂਨੀ ਆਇਆ, ਜਿਹਨੇ ਗਾਇਆ ਉੱਥੇ ਸ੍ਰੀ ਫਲ ਦਾ ਝਟਕਾ ਕਰ ਦੇਣਾ। ਇਸ ਗੱਲ ਦਾ ਧਿਆਨ ਰੱਖਣਾ ਨਾਲ ਨਾਲ। ਤੇ ਘਰ ਦੇ ਵਿੱਚ ਵਿਧੀ ਨਾਲ ਪਾਠ ਕਰੋ। ਵਿਧੀ ਆਪਣੀ ਵੀਡੀਓ ਦੇ ਵਿੱਚ ਦੱਸੀ ਹੋਈ ਆ ਪਿੱਛੇ ਆਪਾਂ, ਜਦੋਂ ਵੀ ਕਿਸੇ ਨੇ ਦੇਖਣਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਲੌਂਗ ਵੀਡੀਓ ਦੇ ਵਿੱਚ ਵਿਧੀਆਂ ਦੱਸੀਆਂ ਹੋਈਆਂ, Chandi di Vaar, ਚੌਪਈ ਸਾਹਿਬ, ਉਗਰਦੰਤੀ, ਚੰਡੀ ਚਰਿੱਤਰ, ਦਸਵੀਂ ਦੀ ਬਾਣੀ ਦੀਆਂ ਵਿਧੀਆਂ ਜਾਂ ਜਪਜੀ ਸਾਹਿਬ ਦੀਆਂ ਵਿਧੀਆਂ, ਸਾਰੇ ਕਾਸੇ ਦੀਆਂ ਵਿਧੀਆਂ ਆਪਣੀਆਂ ਦੱਸੀਆਂ ਹੋਈਆਂ ਨੇ, ਉਹ ਵੀਡੀਓ 'ਚ ਵਿਧੀ ਜਾਣ ਸਕਦੇ ਹੋ। ਤੇ ਨਾਲ ਹੀ ਸੰਗਤ ਨੂੰ ਬੇਨਤੀ ਹੈ ਕਿ ਜੇ ਕਿਸੇ ਨੇ, ਜਿਵੇਂ ਹੁਣ ਸੰਗਤ ਮੈਸੇਜ ਕਰਦੀ ਆ ਜਾਂ ਫੋਨ ਕਰਦੀ ਆ, ਜਿਵੇਂ ਹੁਣ ਘਰਾਂ ਦੇ ਵਿੱਚ ਅਸੀਂ Chandi di Vaar ਦੇ ਪਾਠ ਕਰਨ ਜਾਂਦੇ ਆ ਜਥੇ ਸਮੇਤ, ਜੇ ਕਿਸੇ ਨੇ ਕਰਾਉਣਾ ਹੁੰਦਾ ਤੇ ਸ਼ਹੀਦੀ ਦੇਗਾਂ ਦੇ ਰਗੜੇ ਜ਼ਰੂਰ ਲਵਾਇਆ ਕਰੋ ਤੇ ਲਾਇਆ ਕਰੋ, ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ ਹੈ। ਤੇ ਨਾਲ ਹੀ ਧਿਆਨ ਰੱਖਣਾ, ਜਿਹਨੇ ਵੀ ਸੰਗਤ ਨੇ ਫੋਨ ਕਰਨਾ ਹੈ ਉਹ WhatsApp ਤੇ ਫੋਨ ਕਰਿਆ ਕਰੋ ਤੇ ਪਹਿਲਾਂ WhatsApp message ਕਰਿਆ ਕਰੋ, ਫਿਰ WhatsApp ਤੇ ਕਾਲ ਕਰਿਆ ਕਰੋ, ਕਿਉਂਕਿ ਇੱਕ ਟਾਈਮ ਹੁੰਦਾ ਆਪਣਾ ਗੱਲ ਕਰਨ ਦਾ, ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਸਵੇਰ ਦਾ, ਸ਼ਾਮ ਦਾ ਡੇਢ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਕਾਲ ਕਰਿਆ ਕਰੋ। ਤੇ ਕਾਲ ਕੇਵਲ WhatsApp ਕਰਨੀ ਆ, ਸਿੱਧੀ ਕਾਲ ਨਹੀਂ ਕਰਨੀ। ਇਹ ਇਹ ਫੋਨ ਤੇ ਜ਼ਿਆਦਾਤਰ।